ਹਾਂਜੀ ਦੋਸਤੋ, ਅੱਜ daaku family ਨੂੰ ਤੁਸੀਂ ਸਾਰੇ ਜਾਣੇ ਦਿਓ ਵਧਾਈਆਂ ਕਿ ਉਹਨਾਂ ਦੇ ਘਰ ਵਾਹਿਗੁਰੂ ਜੀ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਜੀ ਹਾਂ ਦੋਸਤੋ, ਉਹਨਾਂ ਦੇ ਘਰ ਨਵ ਜੰਮੇ ਬੱਚੇ ਨੇ ਜਨਮ ਲਿਆ ਹੈ, ਜਿਸ ਦੀ ਬਹੁਤ ਖੂਬਸੂਰਤ ਪਿਆਰੀ ਜੀ ਵੀਡੀਓ ਸਾਡੇ ਨਾਲ ਬਾਈ daaku ਵੀਰ ਜੀ ਨੇ ਸਾਂਝੀ ਕੀਤੀ। ਤਸਵੀਰ ਵਿੱਚ daaku ਵੀਰ ਆਪਣੇ ਪੁੱਤਰ ਨੂੰ ਮੂੰਹ ਜਠਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹ ਸਾਰੀ ਫੈਮਿਲੀ ਕਿੰਨੀ ਖੁਸ਼ ਨਜ਼ਰ ਆ ਰਹੀ ਹੈ। ਅੱਜ daaku family ਦੇ ਘਰ ਇੱਕ ਵਾਰ ਫਿਰ ਮੁੜ ਖੁਸ਼ੀਆਂ ਆਈਆਂ, ਗੂੰਜੀਆਂ ਨੰਨ੍ਹੇ ਬੱਚੇ ਦੀਆਂ ਕਿਲਕਾਰੀਆਂ। ਉਹ ਦੋਸਤੋ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਉਹਨਾਂ ਦੇ ਪੁੱਤਰ ਦੀਆਂ ਵਧਾਈਆਂ ਦੇਣਾ ਨਾ ਭੁੱਲਣਾ। ਉਹ ਬੇਬੀ ਬੁਆਏ ਉਹਨਾਂ ਦੇ ਘਰ ਹੋਇਆ ਹੈ। ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਬਹੁਤ ਹੀ ਖੁਸ਼ੀ ਦੀ ਗੱਲ ਹੈ, ਵਾਹਿਗੁਰੂ ਜੀ ਮਿਹਰ ਰੱਖਣਾ। daaku ਵੀਰ ਨੇ ਆਪਣੇ ਬੇਟੇ ਨੂੰ ਗੁੜ੍ਹਤੀ ਖੁਦ ਆਪ ਦਿੱਤੀ। ਉਹ ਅੱਜ ਖੁਸ਼ੀਆਂ ਉਹਨਾਂ ਕੋਲੋਂ ਸਾਂਭੀਆਂ ਨਹੀਂ ਜਾ ਰਹੀਆਂ, ਪਰ ਕਿਤੇ ਨਾ ਕਿਤੇ ਸਾਨੂੰ ਮਨ 'ਚ ਠੇਸ ਪਹੁੰਚਦੀ ਹੈ। ਦੋਸਤੋ, ਤੁਸੀਂ ਆਪ ਵੀ ਸਮਝਦੇ ਹੋਵੋਗੇ, ਕਿਉਂਕਿ ਪਤਾ ਹੀ ਹੈ ਕਿ ਬੀਤੇ 6 ਮਹੀਨੇ ਪਹਿਲਾਂ ਬਾਈ daaku ਵੀਰ ਜੀ ਦੇ ਫਾਦਰ ਦੀ ਡੈਥ ਹੋ ਗਈ ਸੀ। ਅੱਜ ਉਹਨਾਂ ਨੂੰ ਕਿੰਨੀ ਖੁਸ਼ੀ ਹੋਣੀ ਸੀ ਕਿ ਉਸ ਦੇ ਘਰ ਪੋਤਾ ਹੋਏ ਨੇ। ਸੋ ਦਾਦੇ ਪੋਤੇ ਦੀ ਜੋੜੀ ਦਾ ਵੀ ਵੱਖਰਾ ਹੀ ਨਿਆਰਾ ਹੁੰਦਾ ਹੈ। ਚਲੋ, ਜੋ ਪ੍ਰਮਾਤਮਾ ਨੂੰ ਮਨਜ਼ੂਰ। ਤੁਸੀਂ ਦੋਸਤੋ ਕਮੈਂਟ ਬਾਕਸ ਦੇ ਵਿੱਚ ਕੰਗ੍ਰੈਚੁਲੇਸ਼ਨ ਲਿਖਣਾ ਨਾ ਭੁੱਲਣਾ। ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਆਪਾਂ ਐਂ ਕਰੀਏ, ਇਹਨੂੰ ਵੇਚ ਨਾ ਦਈਏ।
ਮੰਮੀ, ਆਪਾਂ ਨੂੰ ਬਾਪੂ ਦਾ ਕਮਾਇਆ ਵਧਾਉਣਾ ਚਾਹੀਦਾ, ਨਾ ਕਿ ਵੇਚਣਾ। ਉਹ ਭਾਵੇਂ ਦੌਲਤ ਹੋਵੇ ਤੇ ਭਾਵੇਂ ਇੱਜ਼ਤ।